ਠੀਕ ਆ।
ਡਿਜ਼ਾਈਨ ਚੈੱਕ ਕਰੋ, ਇਸ ਵੇਲੇ ਰੇਟ ਆਪਾਂ ਨੇ ਘੱਟ ਕੀਤੇ ਹੋਏ ਨੇ। ਔਰ ਤੁਹਾਨੂੰ ਇੱਕ ਗੱਲ ਹੋਰ, ਬਿਲਕੁਲ ਜੀ ਬਿਲਕੁਲ, ਇਸ ਵੇਲੇ ਤਾਂ ਆਪਾਂ ਥਾਨਾਂ ਵਾਲੇ ਰੇਟ ਵੀ ਕੱਟ ਪੀਸਾਂ ਦੇ ਰੇਟ ਦਵਾਂਗੇ।
ਲਓ ਵੀ ਕੱਟ ਪੀਸਾਂ ਤੇ ਵੱਡੀਆਂ ਆਫਰਾਂ ਲੱਗ ਗਈਆਂ।
ਜਿਹੜੇ ਥਾਨ ਹੋਣਗੇ ਨਾ, ਉਹ ਵੀ ਕੱਟ ਪੀਸਾਂ ਦੇ ਰੇਟ ਹੈ।
ਓਕੇ।
ਤੁਹਾਨੂੰ ਵੀਡੀਓ 'ਚ ਬਾਅਦ 'ਚੋਂ ਦਿਖਾਉਂਦੇ ਆ।
ਠੀਕ ਆ, ਠੀਕ ਆ। ਲਓ ਵੀ ਇੰਨੇ ਸੋਹਣੇ ਸੋਹਣੇ ਆਹ ਤੁਹਾਨੂੰ ਸੋਹਣੇ ਸੋਹਣੇ ਪ੍ਰਿੰਟ ਮਿਲ ਜਾਣਗੇ ਹਨਾ।
ਥਾਨਾਂ ਦੇ ਵਿੱਚ ਆ ਲਓ, ਆ ਲਓ ਡਿਜ਼ਾਈਨ ਚੈੱਕ ਕਰੋ। ਬਿਲਕੁਲ ਜੀ ਬਿਲਕੁਲ, ਇੱਕ ਤੋਂ ਇੱਕ ਡਿਜ਼ਾਈਨ।
ਸਹੀ ਗੱਲ ਆ।
ਆ ਲਓ, ਇਹ ਆ ਲਓ, ਚੈੱਕ ਕਰੋ ਡਿਜ਼ਾਈਨ ਨੇ।
ਓਕੇ।
ਆ ਲਓ, ਇੱਕ ਵੇਲੀ ਨਿਗਾਹ ਮਾਰ ਲਓ, ਜੋ ਲੈ ਗਿਆ ਲੈ ਗਿਆ, ਸੋ ਰਹਿ ਗਿਆ ਰਹਿ ਗਿਆ।
ਠੀਕ ਆ। ਜੋ ਰਹਿ ਗਿਆ ਰਹਿ ਗਿਆ। ਠੀਕ, ਹਾਂਜੀ।
ਤੇ ਇਹ ਵੀ ਪਏ ਨੇ, ਇਹ 'ਚ ਐਕਸਪੋਰਟ ਦਾ ਮਾਲ ਹੈ, 300, 400 ਦਾ, 450 ਦੇ ਸੂਟ ਤੱਕਰ ਦਾ, 400, 350, ਇਹ ਵੀ 250 250 ਕਰਤਾ ਸਾਨੇ।
ਠੀਕ ਆ। ਓਕੇ। ਆ ਵੀ ਸਾਰਾ 250 ਹੈ।
ਸਿਰਫ ਸਟਾਕ ਕਲੀਅਰ ਕਰਨਾ ਆਪਾਂ ਨੇ।
ਠੀਕ ਆ। ਸਤਿ ਸ਼੍ਰੀ ਅਕਾਲ ਜੀ, ਅੱਜ ਪਹੁੰਚੇ ਆਪਾਂ ਹੀਰਾ ਕਲੌਥ ਹਾਊਸ ਤੇ। ਸਤਿ ਸ਼੍ਰੀ ਅਕਾਲ ਵੀਰੇ, ਆਪਣੇ ਇੱਕ ਵਾਰ ਐਡਰੈਸ ਬੋਲੋ ਤੇ ਕੀ ਕੀ ਆਪਾਂ ਕਲੈਕਸ਼ਨ ਲੈ ਕੇ ਉਹ ਸਾਰੀ ਦੱਸ ਦਿਓ।
ਸਤਿ ਸ਼੍ਰੀ ਅਕਾਲ ਵੀਰੇ, ਤੇ ਮੇਰੀ ਵੀਡੀਓ 'ਚ ਦੁਬਾਰਾ ਤੋਂ ਸਵਾਗਤ ਹੈ ਤੁਹਾਨੂੰ ਸਾਡੇ ਵੀਰੇ ਦੇ ਦੋਨਾਂ ਦੀ ਵੀਡੀਓ 'ਚ।
ਹਾਂਜੀ।
ਤੇ ਆਪਣੀ ਐਡਰੈਸ ਹੈਗਾ ਜੀ ਮਿਊਨਸੀਪਲ ਕਮੇਟੀ, ਲਾਲ ਬਾਜ਼ਾਰ, ਮਲੇਰਕੋਟਲਾ ਸਿਟੀ, ਥਾਣਾ 2 ਨੀਅਰ ਹੈ ਆਪਣੇ ਤੇ ਕਮੋ ਸਕੂਲ ਨੀਅਰ ਹੈ।
ਠੀਕ ਹੈ ਜੀ, ਠੀਕ ਆ ਜੀ। ਤੇ ਕਾਹਦੇ ਕਾਹਦੇ ਉੱਪਰ ਆਪਾਂ ਆਫਰਾਂ ਲਾਤੀਆਂ?
ਹਾਂਜੀ, ਆਪਾਂ ਨੇ ਜੀ ਹੁਣ ਆਫਰ ਲਾਤੀ ਐ, ਸਮਝ ਲਓ ਸਟਾਕ ਕਲੀਅਰ ਸੇਲ ਕਰਨਾ ਹੈ।
ਓਕੇ।
ਪੂਰੇ ਸੀਜ਼ਨ 'ਚ ਉਹ ਰੇਟ ਨਹੀਂ ਦਿੱਤੇ, ਹੁਣ ਆਪਾਂ ਹੋਰ ਵੀ 300 350 ਵਾਲਾ ਵੀ ਜਮੀ ਘਟਾਤਾ, 200 ਦਾ, 250 ਦਾ।
ਬਸ ਠੀਕ ਹੈ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਣਾ, ਸੋ ਵੀਡੀਓ ਐਂਡ ਤੱਕ ਬਾਤ ਜ਼ਰੂਰ ਕਰ ਲਿਓ।
ਹਾਂਜੀ, ਵਿੱਚ ਤੁਹਾਨੂੰ ਸਵਾਗਤ ਹੈ ਮੇਰੀ ਸ਼ਾਪ ਤੇ। ਤੇ ਆ ਲਓ ਜੀ, ਪ੍ਰਿੰਟ ਚੈੱਕ ਕਰੋ, ਕੱਟ ਪੀਸ ਆ ਗਈ ਆ ਆਪਣੇ ਲਵੇ।
ਓਕੇ।
ਇਹ ਆ ਲਓ ਡਿਜ਼ਾਈਨ ਚੈੱਕ ਕਰ, ਸਿਰਫ 200 ਦਾ, 250 ਦਾ ਸੂਟ ਐਵੇਂ।
ਰੇਟ ਕੀ ਕਰਤੇ ਨੇ? ਰੇਟ ਕੀ ਕਰਤੇ? ਓਕੇ।
ਆ ਲਓ ਡਿਜ਼ਾਈਨ ਚੈੱਕ ਕਰੋ, ਫੈਬਰਿਕ ਚੈੱਕ ਕਰੋ, ਐਕਸਪੋਰਟ ਦੀ ਕੱਟ ਵੀ ਹੈ ਇਹਦੇ ਵਿੱਚ। ਆ ਲਓ ਡਿਜ਼ਾਈਨ ਚੈੱਕ ਕਰੋ, ਇਸ ਵੇਲੇ ਰੇਟ ਆਪਾਂ ਨੇ ਘੱਟ ਕੀਤੇ ਹੋਏ ਨੇ।
ਠੀਕ ਆ।
ਔਰ ਤੁਹਾਨੂੰ ਇੱਕ ਗੱਲ ਹੋਰ, ਬਿਲਕੁਲ ਜੀ ਬਿਲਕੁਲ, ਇਸ ਵੇਲੇ ਤਾਂ ਆਪਾਂ ਥਾਨਾਂ ਵਾਲੇ ਰੇਟ ਵੀ ਕੱਟ ਪੀਸਾਂ ਦੇ ਰੇਟ ਦਵਾਂਗੇ।
ਲਓ ਵੀ ਕੱਟ ਪੀਸਾਂ ਤੇ ਵੱਡੀਆਂ ਆਫਰਾਂ ਲੱਗ ਗਈਆਂ।
ਜਿਹੜੇ ਥਾਨ ਹੋਣਗੇ ਨਾ, ਉਹ ਵੀ ਕੱਟ ਪੀਸਾਂ ਦੇ ਰੇਟ ਹੈ।
ਓਕੇ।
ਤੁਹਾਨੂੰ ਵੀਡੀਓ 'ਚ ਬਾਅਦ ਚੋਂ ਦਿਖਾਉਂਦੇ ਆ।
ਠੀਕ ਆ, ਠੀਕ ਆ। ਲਓ ਵੀ ਇੰਨੇ ਸੋਹਣੇ ਸੋਹਣੇ ਆਹ ਤੁਹਾਨੂੰ ਸੋਹਣੇ ਸੋਹਣੇ ਪ੍ਰਿੰਟ ਮਿਲ ਜਾਣਗੇ ਹਨਾ।
ਥਾਨਾਂ ਦੇ ਵਿੱਚ ਆ ਲਓ, ਆ ਲਓ ਡਿਜ਼ਾਈਨ ਚੈੱਕ ਕਰੋ। ਬਿਲਕੁਲ ਜੀ ਬਿਲਕੁਲ, ਇੱਕ ਤੋਂ ਇੱਕ ਡਿਜ਼ਾਈਨ।
ਸਹੀ ਗੱਲ ਆ।
ਆ ਲਓ, ਇਹ ਆ ਲਓ ਚੈੱਕ ਕਰੋ।
ਓਕੇ। ਲਓ ਵੀ ਕਲੈਕਸ਼ਨ ਵਾਧੂ ਆ ਨਾ।
ਹਾਂਜੀ ਬਿਲਕੁਲ ਜੀ ਬਿਲਕੁਲ, ਕਲੈਕਸ਼ਨ ਮਿਲੇ ਘੱਟ ਤੋਂ ਘੱਟ 70-80 ਤਰ੍ਹਾਂ ਦੇ ਪ੍ਰਿੰਟ ਮਿਲ ਜਾਣਗੇ, 70-80 ਤੋਂ ਇਹ ਤੋਂ ਉੱਪਰ ਹੀ ਮਿਲਣਗੇ।
ਠੀਕ ਆ।
ਡਿਜ਼ਾਈਨ ਆਪਣੇ ਲਈ ਬਹੁਤ ਨੇ, ਭਮਾਰ ਆਇਆ ਹੋਇਆ, ਆ ਲਓ ਚੈੱਕ ਕਰੋ।
ਓਕੇ। ਲਓ ਵੀ ਚੈੱਕ ਕਰੋ ਹਨਾ, ਤੇ ਮੰਨ ਲਾ ਕੇ ਵਾਧੂ ਵੀ ਕਲੈਕਸ਼ਨ ਆ, ਤੁਸੀਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ।
ਆ ਲਓ ਮਲਾਈ ਕੱਪੜਾ, ਜਮੀ ਮਲਾਈ ਰਿਓਨ ਕਹਿੰਦੇ ਨੇ, ਮਲਾਈ ਕੱਪੜਾ।
ਓਕੇ।
ਆ ਲਓ ਚੈੱਕ ਕਰੋ, ਇੱਕ ਤੋਂ ਇੱਕ ਡਿਜ਼ਾਈਨ।
ਠੀਕ ਆ। ਇਹ ਹੋ ਗਏ ਸਾਰੇ ਕੱਟ ਪੀਸ ਹੈ ਨਾ।
ਹਾਂਜੀ,
ਓਕੇ। ਇਸ ਤੋਂ ਅੱਗੇ?
ਇਸ ਤੋਂ ਅੱਗੇ ਆਪਣੇ ਲਈ ਫਿਰ ਥਾਨਾ ਚ ਆ ਜਾਂਦਾ ਡਬਲ ਕਲੱਥ, ਫੇਰ ਅਗੇਨ ਰਿਪੀਟ ਲੈ ਕੇ ਆਏ ਆ ਆਪਾਂ ਮਾਲ।
ਓਕੇ।
ਇਹ ਤੁਹਾਨੂੰ ਇਹਦੀ ਖਾਸੀਅਤ ਦੁਬਾਰਾ ਤੋਂ ਫੇਰ ਦੱਸਦੇ ਆ, ਜਿਹੜੇ ਸਾਡੇ ਵੀਡੀਓ ਵਾਲੇ ਨਵੇਂ ਦੇਖਣ ਵਾਲੇ ਹੁੰਦੇ ਨੇ ਉਹਨਾਂ ਲਈ।
ਹਾਂਜੀ।
ਤੇ ਆਹ ਦੇਖੋ, ਇਹ ਹੈਗੀ ਹੈ ਜੀ ਡਬਲ ਕਲੱਥ, ਇਹ ਐਕਸਪੋਰਟ ਦਾ ਹੁੰਦਾ, ਪਿਓਰ ਵੈਲ ਕੋਟਨ ਤੇ।
ਡਬਲ ਕਲਾਥ। ਓਕੇ। ਓਕੇ।
ਇਹ ਘੱਟ ਤੋਂ ਘੱਟ 1000 1000 1200 ਦੇ ਸੂਟ ਦਿੰਦੇ ਨੇ ਦੁਕਾਨਾਂ ਤੇ।
ਠੀਕ ਆ। ਓਕੇ।
ਆਪਣੇ ਲਵੇ ਸਿਰਫ ਸਿਰਫ ਔਰ ਸਿਰਫ 250 ਰੁਪਏ ਦਾ ਸੂਟ।
250 ਰੁਪਏ ਦਾ ਇਹ ਵਾਲਾ।
7-8 ਡਿਜ਼ਾਈਨ ਨੇ। ਆ ਲਓ, ਇੱਕ ਵੇਲੀ ਨਿਗਾਹ ਮਾਰ ਲਓ, ਜੋ ਲੈ ਗਿਆ ਲੈ ਗਿਆ, ਸੋ ਰਹਿ ਗਿਆ ਰਹਿ ਗਿਆ।
ਠੀਕ ਆ। ਜੋ ਰਹਿ ਗਿਆ ਰਹਿ ਗਿਆ। ਠੀਕ ਆ।
ਸਟਾਕ ਲਾਸਟ ਹੈ, ਕਲੀਅਰ ਕਰਨਾ ਆਪਾਂ ਨੇ, ਸ਼ਾਪ ਖਾਲੀ ਕਰਨੀ ਹੈ ਕਿਉਂਕਿ ਰੀਨਿਊ ਕਰਨੀ ਹੈ ਥੋੜੀ ਜੀ ਆਪਾਂ ਨੇ ਸ਼ਾਪ।
ਠੀਕ ਆ। ਓਕੇ। ਹਾਂਜੀ ਹਾਂਜੀ।
ਤੇ ਇਹ ਵੀ ਪਏ ਨੇ, ਇਹ 'ਚ ਐਕਸਪੋਰਟ ਦਾ ਮਾਲ ਹੈ, 300, 400 ਦਾ, 450 ਦੇ ਸੂਟ ਤੱਕਰ ਦਾ, 400, 350, ਇਹ ਵੀ 250 250 ਕਰਤਾ ਸਾਨੇ।
ਠੀਕ ਆ। ਓਕੇ। ਆ ਵੀ ਸਾਰਾ 250 ਹੈ।
ਸਿਰਫ ਸਟਾਕ ਕਲੀਅਰ ਕਰਨਾ ਆਪਾਂ ਨੇ।
ਠੀਕ ਆ।
ਆ ਨਵਾਂ ਮਾਲ ਆਇਆ, ਤੁਹਾਨੂੰ ਉਹਦੇ ਵੀ ਪ੍ਰਿੰਟ ਦਿਖਾਣਾ। ਆ ਲਓ, ਚੈੱਕ ਕਰੋ, ਲੋ ਡਿਜ਼ਾਈਨ ਇੱਕ ਤੋਂ ਇੱਕ।
ਓਕੇ।
ਬਲਕਿ ਕੀ ਇਹਦਾ ਤਾਂ ਇੱਕ ਥਾਨ ਸੇਲ ਵੀ ਹੋ ਗਿਆ, ਨਹੀਂ ਤਾਂ ਉਹ ਵੀ ਦਿਖਾ ਦਿੰਦਾ ਪ੍ਰਿੰਟ।
ਓਕੇ।
ਆ ਲਓ, ਇਹ ਆ ਲਓ, ਚੈੱਕ ਕਰੋ, ਇੱਕ ਤੋਂ ਇੱਕ ਡਿਜ਼ਾਈਨ, ਨਾਲੇ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ।
ਲਓ ਵੀ।
ਮਾਰਕੀਟ ਰੇਟ ਨਾਲੋਂ ਵੈਲਿਊ ਇਹਦੇ ਬਹੁਤ ਘੱਟ ਹੈ ਆਪਣੇ ਲਵੇ।
ਠੀਕ ਆ।
ਆ ਲਓ, ਚੀਜ਼ ਚੈੱਕ ਕਰੋ,
ਲਓ ਜੀ।
ਇੱਕ ਤੋਂ ਇੱਕ ਡਿਜ਼ਾਈਨ। ਆ ਲਓ, ਆ ਕਈ ਕਸਟਮਰਾਂ ਦੀ ਡਿਮਾਂਡ ਸੀ ਕਿ ਇਹਦੇ ਨਾਲ ਦਾ ਦੁਬਾਰ ਤੋਂ ਲੈ ਕੇ ਆਓ, ਮੈਂ ਦੁਬਾਰ ਤੋਂ ਮਿਲ ਗਿਆ, ਲਿਆਏ ਆਪਾਂ।
ਓਕੇ, ਇਹ ਵਾਲਾ ਰਿਪੀਟ ਰਿਪੀਟ ਕਰਤਾ ਯਾਨੀ।
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਤਾਂ ਦੋ ਥਾਂ ਤੇ ਐ ਝੱਟ ਦੇ ਨਹੀਂ ਖਤਮ ਹੋ ਗਏ ਤੇ ਆਪਾਂ ਨੇ ਪਹਿਲਾਂ ਵੀਡੀਓ ਦੇ ਬਲੌਗ 'ਚ ਪਾਇਆ ਹੋਇਆ, ਜਿਨ੍ਹਾਂ ਨੇ ਦੇਖਿਆ ਹੋਊਗਾ।
ਠੀਕ ਆ। ਠੀਕ ਆ। ਠੀਕ ਆ।
ਆ ਲਓ, ਇਹ ਇੱਕ ਆਹ ਚੀਜ਼ ਸੀ, ਇਹ ਵੀ ਰਿਪੀਟ ਕੀਤੀ ਆਪਾਂ ਨੇ।
ਓਕੇ। ਓਕੇ।
ਬਹੁਤ ਭੈਣਾਂ ਦੀ ਡਿਮਾਂਡ ਸੀ ਕਿ ਸਾਨੂੰ ਇਹ ਚੀਜ਼ ਮਿਲੇ।
ਓਕੇ।
ਕਈ ਨੇ ਤਾਂ ਵਾਪਸ ਵੀ ਗਏ ਨੇ ਕਿ ਵੀਰੇ ਤੂੰ ਲੈ ਕੇ ਨਹੀਂ ਆਉਂਦਾ ਐਸਾ, ਕਈ ਵੇਲੇ ਮਿਲਦਾ ਨਹੀਂ ਹੁੰਦਾ, ਤੇ ਜਦੋਂ ਮਿਲ ਜਾਂਦਾ ਆਪਾਂ ਲਿਆਉਂਦੇ ਆ।
ਓਕੇ। ਠੀਕ ਆ।
ਤੇ ਇਹ ਸਟਾਕ ਹੈ ਆਪਣਾ, ਇਹ ਸਾਰਾ ਨਵਾਂ ਮਾਲ ਆਇਆ ਹੋਇਆ ਵਿੱਚ।
ਤੇ ਬਾਕੀ ਕਲੈਕਸ਼ਨ ਵਾਧੂ ਆ ਨਾ। ਤੇ ਆ ਸਾਰਾ ਦੇਖੋ ਨਾ। ਲਓ ਵੀ, ਜਲਦੀ ਤੋਂ ਜਲਦੀ ਤੁਸੀਂ ਵਿਜ਼ਿਟ ਕਰੋ ਬਾਈ ਕੋਲੇ। ਤੇ ਜਿਵੇਂ ਕੱਟ ਪੀਸ ਵੀ ਤੁਹਾਨੂੰ ਆਪਾਂ ਦਿਖਾਤੇ ਸਾਰੇ ਹਨਾ। ਲਓ ਜੀ।